ਆਦਾਬ ਨਾਜ਼ਰੀਨ, ਸਵਾਗਤ ਹੈ ਆਪ ਸਭ ਦਾ Diwane Peera De ਚੈਨਲ ਵਿੱਚ। ਸੋ ਨਾਜ਼ਰੀਨ, ਅੱਜ ਮੈਂ ਇਹ ਗੱਲ ਤੁਹਾਡੇ ਨਾਲ ਸਾਂਝੀ ਕਰਾਂਗੀ ਕਿ ਉਹ ਕਿਹੜੇ ਸੰਕੇਤ ਹੁੰਦੇ ਨੇ, ਕਿਹੜੀਆਂ ਨਿਸ਼ਾਨੀਆਂ ਹੁੰਦੀਆਂ ਨੇ ਜਿਨ੍ਹਾਂ ਤੋਂ ਸਾਨੂੰ ਪਤਾ ਲੱਗੇਗਾ ਕਿ ਸਾਡੇ ਘਰ ਦੇ ਵਿੱਚ ਪੀਰਾਂ ਦਾ ਪਹਿਰਾ ਹੈ ਜਾਂ ਨਹੀਂ ਹੈ। ਤੁਸੀਂ ਪੀਰਾਂ ਨੂੰ ਮੰਨਦੇ ਹੋ, ਪੀਰਾਂ ਦੇ ਨਾਮ ਦੀ chirag ਬੱਤੀ ਕਰਦੇ ਹੋ, ਪਰ ਉਹ ਕਿਹੜੇ ਸੰਕੇਤ ਹਨ, ਉਹ ਕਿਹੜੀਆਂ ਨਿਸ਼ਾਨੀਆਂ ਨੇ ਜਿਨ੍ਹਾਂ ਨਾਲ ਸਾਨੂੰ ਪਤਾ ਲੱਗੇਗਾ ਕਿ ਸਾਡੇ ਤੇ ਪੀਰਾਂ ਦੀ ਕਿਰਪਾ ਹੋ ਰਹੀ ਹੈ। ਸੋ ਅੱਜ ਦੀ ਇਹ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕੁਝ ਨਿਸ਼ਾਨੀਆਂ ਦੱਸਾਂਗੀ ਜਿਨ੍ਹਾਂ ਦੇ ਨਾਲ ਤੁਹਾਨੂੰ ਇਸ ਗੱਲ ਦਾ ਪੱਕਾ ਪਤਾ ਲੱਗ ਜਾਵੇਗਾ ਕਿ ਤੁਹਾਡੇ ਤੇ ਪੀਰਾਂ ਦੀ ਰਹਿਮਤ ਹੈ ਜਾਂ ਨਹੀਂ ਹੈ। ਸੋ ਇਸ ਲਈ ਜਿਹੜੇ ਲੋਕ ਪੀਰਾਂ ਨੂੰ ਮੰਨਦੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਤਾਂ ਜੋ ਆਪ ਨੂੰ ਪੂਰੀ ਜਾਣਕਾਰੀ ਮਿਲ ਸਕੇ। ਉਸ ਤੋਂ ਪਹਿਲਾਂ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ, ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਸੋ ਹੁਣ ਸਭ ਤੋਂ ਪਹਿਲਾ ਸੰਕੇਤ, ਸਭ ਤੋਂ ਪਹਿਲੀ ਨਿਸ਼ਾਨੀ ਇਹ ਹੈ ਕਿ ਜੇਕਰ ਤੁਹਾਨੂੰ ਜ਼ਿਆਦਾਤਰ ਐਤਵਾਰ, ਵੀਰਵਾਰ ਵਾਲੇ ਦਿਨ ਸੁਪਨੇ ਦੇ ਵਿੱਚ ਤੁਹਾਨੂੰ ਕਿਸੇ ਬਜ਼ੁਰਗ ਦੇ ਦਰਸ਼ਨ ਹੁੰਦੇ ਨੇ, ਇਸ ਤਰ੍ਹਾਂ ਕਈ ਵਾਰ ਹੁੰਦਾ ਹੈ, ਤਾਂ ਇਹ ਇਸ ਗੱਲ ਦਾ ਸੰਕੇਤ ਹੈ ਕਿ ਤੁਹਾਡੇ ਤੇ ਕਿਸੇ ਬਜ਼ੁਰਗ ਪੀਰ ਫਕੀਰ ਦੀ ਕਿਰਪਾ ਹੈ, ਤਾਂ ਉਹ ਤੁਹਾਨੂੰ ਸੁਪਨੇ ਦੇ ਵਿੱਚ ਆ ਕੇ ਤੁਹਾਡੇ ਨਾਲ ਆਪਣੀ ਕਿਰਪਾ ਦਾ ਅਹਿਸਾਸ ਕਰਵਾਉਂਦੇ ਨੇ। ਸੋ ਦੂਸਰਾ ਸੰਕੇਤ ਇਹ ਹੈ ਕਿ ਜੇਕਰ ਤੁਹਾਡੇ ਘਰ ਦੇ ਵਿੱਚੋਂ ਇੱਕ ਅਲੱਗ ਜਿਹੀ ਮਹਿਕ ਆਉਂਦੀ ਰਹਿੰਦੀ ਹੈ, ਤੁਸੀਂ ਆਪਣੇ ਘਰ ਦੇ ਵਿੱਚ ਕੋਈ ਸੈਂਟ ਨਹੀਂ ਛਿੜਕਿਆ, ਤਾਂ ਫਿਰ ਵੀ ਤੁਹਾਡੇ ਘਰ ਦੇ ਵਿੱਚੋਂ ਇੱਕ ਅਲੱਗ ਜਿਹੀ ਖੁਸ਼ਬੂ ਆਉਂਦੀ ਰਹਿੰਦੀ ਹੈ, ਅਤੇ ਜ਼ਿਆਦਾਤਰ ਇਹ ਖੁਸ਼ਬੂ ਵੀਰਵਾਰ ਵਾਲੇ ਦਿਨ ਆਉਂਦੀ ਹੈ, ਤਾਂ ਫਿਰ ਸਮਝ ਲਵੋ ਤੁਹਾਡੇ ਉੱਤੇ ਪੀਰਾਂ ਦੀ ਕਿਰਪਾ ਹੈ ਅਤੇ ਤੁਹਾਡੇ ਘਰ ਦੇ ਵਿੱਚ ਪੀਰਾਂ ਦਾ ਪਹਿਰਾ ਹੈ। ਅਗਲਾ ਸੰਕੇਤ ਇਹ ਹੈ ਕਿ ਜੇਕਰ ਤੁਹਾਡੇ ਘਰ ਦੇ ਕਿਸੇ ਵੀ ਮੈਂਬਰ ਨੂੰ ਸੁਪਨੇ ਦੇ ਵਿੱਚ ਤੁਹਾਡੇ ਘਰ ਦਾ ਦਰਬਾਰ ਦਿਖਾਈ ਦੇਵੇ ਅਤੇ ਨਾਲ ਹੀ ਉਸ ਦਰਬਾਰ ਵਿੱਚ chirag ਰੋਸ਼ਨ ਦਿਖਾਈ ਦੇਵੇ, ਤਾਂ ਸਮਝ ਲਓ ਕਿ ਪੀਰ ਤੁਹਾਡੇ ਨਾਲ ਨੇ। ਅਗਲਾ ਸਭ ਤੋਂ ਵੱਡਾ ਸੰਕੇਤ ਇਹ ਹੈ ਕਿ ਜਿਸ ਸੰਕੇਤ ਦੇ ਨਾਲ ਸਾਨੂੰ ਪਤਾ ਲੱਗਦਾ ਹੈ ਕਿ ਪੀਰ ਸਾਡੇ ਤੋਂ ਖੁਸ਼ ਨੇ, ਤੁਸੀਂ ਜਦ ਵੀ chirag ਰੋਸ਼ਨ ਕਰਦੇ ਹੋ, chirag ਦੀ ਲੋਅ ਵਿੱਚ ਫੁੱਲ ਬਣ ਜਾਂਦਾ ਹੈ, ਤਾਂ ਸਮਝ ਲਵੋ ਪੀਰ ਸਾਡੀ ਬੰਦਗੀ ਤੋਂ ਖੁਸ਼ ਹਨ। ਸੋ ਹੁਣ ਤੁਹਾਨੂੰ ਜੇਕਰ ਤੁਹਾਨੂੰ ਇਹਨਾਂ ਨਿਸ਼ਾਨੀਆਂ ਦੇ ਵਿੱਚੋਂ ਇੱਕ ਵੀ ਨਿਸ਼ਾਨੀ ਦਿਖਾਈ ਦਿੰਦੀ ਹੈ ਤਾਂ ਤਾਂ ਸਮਝ ਲਵੋ ਪੀਰ ਤੁਹਾਡੇ ਤੋਂ ਖੁਸ਼ ਹਨ, ਤੁਹਾਡੇ ਤੇ ਪੀਰਾਂ ਦੀ ਰਹਿਮਤ ਹੈ, ਤਾਂ ਪੀਰ ਤੁਹਾਡੇ ਹਰ ਵੇਲੇ ਅੰਗ ਸੰਗ ਸਹਾਈ ਹਨ। ਅੱਜ ਦੀ ਇਹ ਜਾਣਕਾਰੀ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਕਿਸੇ ਨਈ ਜਾਣਕਾਰੀ ਦੇ ਨਾਲ ਅਗਲੀ ਵੀਡੀਓ ਦੇ ਵਿੱਚ। ਜੈ ਪੀਰਾਂ ਦੀ।